ਰਵੀ ਜੀ, ਇਸ ਗੱਲ ਦੀ ਮੇਰੀ ਗਾਰੰਟੀ ਹੈ, ਜਦੋਂ ਤੁਸੀਂ ਫਿਲਮ ਦੇਖੋਗੇ ਨਾ, ਤੁਸੀਂ ਕਹਿਣਾ ਯਾਰ ਇਹ ਤਾਂ ਮੇਰੀ ਕਹਾਣੀ ਹੈ। 100% ਰਵੀ ਜੀ, 100%। ਦੇਖਿਓ ਤੁਸੀਂ ਇਸ ਫਿਲਮ ਦਾ, ਦੇਖੋ ਟਾਈਟਲ ਰਾਵੀ ਦੇ ਕੰਢੇ, ਕੋਸ਼ਿਸ਼ ਇਹੀ ਕੀਤੀ ਗਈ ਹੈ ਸਾਰਿਆਂ ਨੂੰ ਲੈ ਕੇ ਗਏ ਰਾਵੀ ਦੇ ਕੰਢੇ। ਇਹ ਤਾਂ ਇਹਦਾ ਕੀ ਹੁਣ ਇਸ ਨੂੰ ਕੀ ਚੇਂਜ ਕਰਨਾ, ਇਹ ਤਾਂ ਰੈਡੀ ਹੈ ਸਿਕੰਦਰ ਮੁੰਡਾ। ਸੋ ਉਹ ਬੜਾ ਵੱਡਾ ਕੰਪਲੀਮੈਂਟ ਸੀ ਕਿ ਤੁਹਾਨੂੰ ਬਿਨਾਂ ਮਿਲਿਆ ਤੁਹਾਡੇ ਅਪੀਅਰੈਂਸ ਤੋਂ ਤੁਹਾਨੂੰ ਤੁਰਦੇ ਆਉਂਦੇ ਦੇਖ ਕੇ ਇੱਕ ਐਡੇ ਵੱਡੇ ਦਿੱਗਜ ਕਲਾਕਾਰ ਤੁਹਾਨੂੰ ਉਸ ਕੈਰੈਕਟਰ ਲਈ ਸੂਟੇਬਲ ਮੰਨ ਰਹੇ ਨੇ। ਮੈਂ ਕਹਿੰਦਾ ਮੇਰੀ ਜ਼ਿੰਦਗੀ ਦੇ ਇਸ ਕਲਾਕਾਰੀ ਦੇ ਸਫ਼ਰ ਦਾ ਇਹ ਹਾਸਲ ਹੈ, ਹੁਣ ਤੱਕ ਦਾ ਅਚੀਵਮੈਂਟ ਹੈ ਮੇਰੇ ਲਈ। ਇਹਦੀ ਕੀਮਤ ਐਕਚੁਅਲੀ ਉਹੀ ਜਾਣ ਸਕਦਾ ਹੈ ਜਿਹੜਾ ਇਸ ਨੂੰ ਸਮਝਦਾ ਕਿ ਅਸੀਂ ਫਿਲਮ ਬਣਾ ਕੇ ਜਦੋਂ ਸਾਹਮਣੇ ਰੱਖਣੀ ਹੈ ਤਾਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਦੀ ਉਹ ਸ਼ਿਕਾਇਤ ਦੂਰ ਹੋਵੇ ਕਿ ਯਾਰ ਕਹਾਣੀ ਨਹੀਂ ਹੁੰਦੀ ਫਿਲਮ 'ਚ।
ਬਿਲਕੁਲ। ਫਿਰ ਜਿਹੜਾ ਆ ਰਾਵੀ ਦੇ ਕੰਢੇ ਲੈ ਕੇ ਫਿਲਮ ਜਿਹੜੀ ਹੈ, ਨਵੀਂ ਫਿਲਮ ਲੈ ਕੇ ਜਿਹੜੇ ਆ ਹਰੀਸ਼ ਵਰਮਾ ਜੀ ਲੁਧਿਆਣਾ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ ਕਿੱਦਾਂ ਦੀ ਸਕ੍ਰਿਪਟ ਹੈ ਔਰ ਕਿੱਦਾਂ ਮੌਕਾ ਮਿਲਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, Thehellotimes, ਕੀ ਹਾਲ?
ਸਰ, ਕਿੱਦਾਂ ਮੌਕਾ ਮਿਲਦਾ ਆ ਰਾਵੀ ਦੇ ਕੰਢੇ ਦੇ ਵਿੱਚ ਜਿਹੜਾ ਆ ਤੁਸੀਂ ਪਾਰਟਿਸਿਪੇਟ ਕਰਦੇ ਹੋ, ਕਿੱਦਾਂ ਜਿਹੜਾ ਮੌਕਾ ਸਬੱਬ ਕਿੱਦਾਂ ਬਣਦਾ?
ਇਹ ਸਬੱਬ ਇੱਦਾਂ ਬਣਦਾ ਵੀਰ ਜੀ, ਮੈਨੂੰ ਕਾਲ ਆਈ ਸੀਗੀ, ਮੈਨੂੰ ਚਾਹੁੰਦੇ ਸੀ ਰਲ ਕੇ ਇਹਨਾਂ ਨੇ ਫੈਸਲਾ ਲਿਆ ਕਿ ਇੱਕ ਫਿਲਮ ਕਰਨਾ ਚਾਹੁੰਦੇ ਆ ਜਿਹਦੇ 'ਚ ਪੰਕਜ ਕਪੂਰ ਜੀ ਦੇ ਨਾਲ ਇੱਕ ਕਿਰਦਾਰ ਹੈ ਜਿਹਦਾ ਇੰਟਰੈਕਸ਼ਨ ਹੈ ਬਹੁਤ ਜ਼ਿਆਦਾ, ਤੇ ਉਹਦੇ 'ਚ ਫਿਰ ਇਹਨਾਂ ਨੂੰ ਮੈਂ ਸੂਟੇਬਲ ਲੱਗਿਆ। ਇਹਨਾਂ ਨੂੰ ਲੱਗਿਆ ਕਿ ਇਹ ਰਾਈਟਰ ਸਾਹਿਬ ਸਾਡੇ ਜਸ ਗਰੇਵਾਲ, ਡਾਇਰੈਕਟਰ ਸਾਹਿਬ ਹੈਰੀ ਭੱਟੀ ਜੀ, ਸਾਡੇ ਪ੍ਰੋਡਿਊਸਰ ਜੀ ਜੇਸੀ ਜੀ ਤੇ ਪ੍ਰਿਆ ਜੀ, ਇਹਨਾਂ ਸਾਰਿਆਂ ਨੂੰ ਲੱਗਾ ਕਿ ਅਸੀਂ ਹਰੀਸ਼ ਨਾਲ ਕੰਟੈਕਟ ਕਰੀਏ। ਉਹਨਾਂ ਨੇ ਮੈਨੂੰ ਪੁੱਛਿਆ, ਮੈਨੂੰ ਫਿਲਮ ਸਾਰੀ ਸਹੀ ਲੱਗੀ, ਮੈਨੂੰ ਪੰਕਜ ਸਰ ਦੇ ਨਾਲ ਕੰਮ ਕਰਨ ਦੀ ਐਕਸਾਈਟਮੈਂਟ ਸੀ, ਮੈਂ ਫੈਸਲਾ ਲਿਆ ਤੇ ਫਿਰ ਮੈਂ ਹਿੱਸਾ ਹੋ ਗਿਆ ਫਿਲਮ ਦਾ।
ਸਰ, ਪੰਕਜ ਸਰ ਬਹੁਤ ਵੱਡਾ ਨਾਮ ਹੈ, ਕਾਫੀ ਦੇਰ ਤੋਂ ਬਾਲੀਵੁੱਡ ਦੇ ਵਿੱਚ। ਅਜਿਹੇ ਐਕਟਰ ਦੇ ਨਾਲ ਜਦੋਂ ਕੰਮ ਕਰਦੇ ਹੋ, ਫੀਲਿੰਗ ਕਿੱਦਾਂ ਦੀ ਸੀ, ਅਨੁਭਵ ਕਿੱਦਾਂ ਦਾ ਸੀ?
ਬਹੁਤ ਗ੍ਰੇਟ ਅਨੁਭਵ ਸੀਗਾ ਜੀ। ਮੈਂ ਜਦੋਂ ਪਹਿਲੀ ਦਫਾ ਪੰਕਜ ਸਰ ਨੂੰ ਮਿਲਿਆ ਕਿ ਮੈਂ ਐਕਚੁਅਲੀ ਅਸੀਂ ਸ਼ੂਟ ਤੋਂ ਇੱਕ ਦਿਨ ਪਹਿਲਾਂ ਸਾਰੇ ਇਕੱਠੇ ਹੋਏ ਤੇ ਮੈਨੂੰ ਇਹ ਦੱਸਦੇ ਨੇ ਸਾਡੇ ਰਾਈਟਰ ਸਾਹਿਬ, ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬ ਕਿ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਤੁਰੇ ਆਉਂਦੇ ਨੂੰ, ਕਹਿੰਦੇ ਇਹ ਤਾਂ ਆਲਰੇਡੀ ਸਿਕੰਦਰ ਹੈ, ਇਹ ਤਾਂ ਇਹਦਾ ਕੀ ਹੁਣ ਇਸ ਨੂੰ ਕੀ ਚੇਂਜ ਕਰਨਾ, ਇਹ ਤਾਂ ਰੈਡੀ ਹੈ ਸਿਕੰਦਰ ਮੁੰਡਾ। ਸੋ ਉਹ ਬੜਾ ਵੱਡਾ ਕੰਪਲੀਮੈਂਟ ਸੀ ਕਿ ਤੁਹਾਨੂੰ ਬਿਨਾਂ ਮਿਲਿਆ ਤੁਹਾਡੇ ਅਪੀਅਰੈਂਸ ਤੋਂ ਤੁਹਾਨੂੰ ਤੁਰਦੇ ਆਉਂਦੇ ਦੇਖ ਕੇ ਇੱਕ ਐਡੇ ਵੱਡੇ ਦਿੱਗਜ ਕਲਾਕਾਰ ਤੁਹਾਨੂੰ ਉਸ ਕੈਰੈਕਟਰ ਲਈ ਸੂਟੇਬਲ ਮੰਨ ਰਹੇ ਨੇ। ਮੈਂ ਕਹਿੰਦਾ ਮੇਰੀ ਜ਼ਿੰਦਗੀ ਦੇ ਇਸ ਕਲਾਕਾਰੀ ਦੇ ਸਫ਼ਰ ਦਾ ਇਹ ਹਾਸਲ ਹੈ, ਹੁਣ ਤੱਕ ਦਾ ਅਚੀਵਮੈਂਟ ਹੈ ਮੇਰੇ ਲਈ। ਇਹਦੀ ਕੀਮਤ ਐਕਚੁਅਲੀ ਉਹੀ ਜਾਣ ਸਕਦਾ ਹੈ ਜਿਹੜਾ ਇਸ ਨੂੰ ਸਮਝਦਾ, ਜਿਹੜਾ ਇਸ ਦੀ ਵੈਲਿਊ ਨੂੰ ਸਮਝਦਾ ਹੈ ਕਿ ਪੰਕਜ ਜੀ ਦੇ ਨਾਲ ਸਕਰੀਨ ਸ਼ੇਅਰ ਕਰਨਾ, ਕੰਮ ਕਰਨਾ ਕੀ ਮਾਇਨੇ ਰੱਖਦਾ ਕਿਸੇ ਕਲਾਕਾਰ ਲਈ।
ਅੱਛਾ, ਸਕ੍ਰਿਪਟ ਦੀ ਗੱਲ ਕਰ ਲੈਂਦੇ ਹਾਂ, ਕਿੱਦਾਂ ਦੀ ਸਕ੍ਰਿਪਟ ਸੀ, ਕਿੱਦਾਂ ਦੀ ਜਿਹੜੀ ਆ ਫੀਲਿੰਗ ਨੂੰ ਜਿਹੜਾ ਹੈ ਟੱਚ ਕਰਦੀ ਹੈ ਫਿਲਮ?
ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦੇ ਸਕਦਾ, ਪਹਿਲਾਂ ਮੈਨੂੰ ਤੁਸੀਂ ਆਪਦਾ ਨਾਮ ਦੱਸੋ ਵੀਰ।
ਮੇਰਾ ਨਾਮ ਹੈ ਜੀ ਰਵੀ ਸ਼ਰਮਾ।
ਰਵੀ ਜੀ, ਇਸ ਗੱਲ ਦੀ ਮੇਰੀ ਗਾਰੰਟੀ ਹੈ, ਜਦੋਂ ਤੁਸੀਂ ਫਿਲਮ ਦੇਖੋਗੇ ਨਾ, ਤੁਸੀਂ ਕਹਿਣਾ ਯਾਰ ਇਹ ਤਾਂ ਮੇਰੀ ਕਹਾਣੀ ਹੈ, ਇਹ ਤਾਂ ਮੇਰੇ ਘਰਾਂ 'ਚ ਹੁੰਦਾ, ਇਹ ਤਾਂ ਇਹਨਾਂ ਨੇ ਉਹੀ ਦਿਖਾਇਆ।
ਜਿਹੜੀਆਂ ਸਮੱਸਿਆਵਾਂ ਸਾਡੀ ਜ਼ਿੰਦਗੀ 'ਚ ਆਉਂਦੀਆਂ ਨੇ, ਉਹਨਾਂ ਦੇ ਸਮਾਧਾਨ ਦੱਸੇ ਨੇ ਇਸ ਫਿਲਮ ਦੇ ਵਿੱਚ ਬੜੇ ਖੂਬਸੂਰਤ ਤਰੀਕੇ ਨਾਲ। ਔਰ ਪੰਕਜ ਸਰ ਜਿੱਥੇ ਨੇ, ਤੁਸੀਂ ਅੰਦਾਜ਼ਾ ਲਾ ਹੀ ਸਕਦੇ।
ਸਰ, ਜਦੋਂ ਅਜਿਹੀਆਂ ਫਿਲਮਾਂ ਬਣਦੀਆਂ ਨੇ, ਉਹਦੇ ਵਿੱਚ ਆਮ ਤੌਰ ਤੇ ਸਕ੍ਰਿਪਟ ਮਿਲ ਜਾਂਦੀ, ਪਰ ਸਕ੍ਰਿਪਟ ਨੂੰ ਜਿੰਦਾ ਕਰਨਾ ਬੜਾ ਵੱਡਾ ਜਿਹੜੀ ਟਾਸਕ ਹੁੰਦੀ ਆ। ਕਿਸ ਤਰ੍ਹਾਂ ਜਿੰਦਾ ਕਰਦੇ ਹੋ?
100% ਰਵੀ ਜੀ, 100%। ਦੇਖਿਓ ਤੁਸੀਂ ਇਸ ਫਿਲਮ ਦਾ, ਦੇਖੋ ਟਾਈਟਲ ਰਾਵੀ ਦੇ ਕੰਢੇ, ਕੋਸ਼ਿਸ਼ ਇਹੀ ਕੀਤੀ ਗਈ ਹੈ, ਸਾਰਿਆਂ ਨੂੰ ਲੈ ਕੇ ਗਏ ਰਾਵੀ ਦੇ ਕੰਢੇ ਤੇ, ਉੱਥੇ ਇਹਨਾਂ ਨੇ ਸ਼ੂਟ ਕੀਤਾ। ਉਹ ਜਿਹੜਾ ਸੈੱਟ ਆਪਾਂ ਦੇਖ ਰਹੇ ਹਾਂ, ਬਣਾਇਆ ਗਿਆ, ਇਹਦਾ ਇਹ ਨਿਰਮਾਣ ਕੀਤਾ ਗਿਆ ਇਹਦਾ, ਇਹ ਪਿੱਛੇ ਜਿਹੜਾ ਸੈੱਟ ਹੈ ਜਿਹੜਾ ਘਰ ਦੇ ਵਿੱਚ। ਫਿਰ ਇਹਦੀ ਕਹਾਣੀ ਦੇ ਉੱਤੇ ਬਹੁਤ ਕੰਮ ਕੀਤਾ ਗਿਆ। ਪੰਕਜ ਸਰ ਨੇ ਕਹਾਣੀ ਚੁਣੀ, ਉਹਨਾਂ ਨੇ ਸੋਚ ਸਮਝ ਕੇ ਹਾਂ ਕੀਤੀ ਹੈ 34 35 ਸਾਲ ਬਾਅਦ, ਤੇ ਇੱਕ ਇੱਕ ਚੀਜ਼ ਬੜੀ ਸੋਚ ਸਮਝ ਕੇ ਕੀਤੀ ਗਈ ਹੈ। ਸਾਡਾ ਸਭ ਤੋਂ ਪਹਿਲਾ ਮਕਸਦ ਇਹੀ ਸੀਗਾ ਕਿ ਅਸੀਂ ਫਿਲਮ ਬਣਾ ਕੇ ਜਦੋਂ ਸਾਹਮਣੇ ਰੱਖਣੀ ਹੈ ਤਾਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਦੀ ਉਹ ਸ਼ਿਕਾਇਤ ਦੂਰ ਹੋਵੇ ਕਿ ਯਾਰ ਕਹਾਣੀ ਨਹੀਂ ਹੁੰਦੀ ਫਿਲਮ 'ਚ। ਕਹਾਣੀ ਪ੍ਰਮੁੱਖ ਫਿਲਮ ਹੈ।
ਜੀ ਸਰ, ਕਹਾਣੀ ਦੇ ਉੱਤੇ ਗੱਲ ਕਰ ਲਈ ਹੈ ਤਾਂ ਕਾਫੀ ਫਿਲਮਾਂ ਹੁਣ ਜਿਹੜੀ ਤੁਸੀਂ ਕਰ ਚੁੱਕੇ ਹੋ, ਪਰ ਫਿਰ ਵੀ ਹੰਬਲ ਹੋ।
ਇਹਦਾ ਰਾਜ਼ ਭਾਜੀ, ਮੈਂ ਦਰਅਸਲ ਗੁਰਸ਼ਰਨ ਭਾਜੀ ਹੀ ਨੇ ਇਹਦਾ ਰਾਜ਼। ਭਾਈ ਮੰਨਾ ਸਿੰਘ, ਆਪਾਂ ਸ਼ਾਇਦ ਦਰਸ਼ਕ ਸਾਡੇ ਜਾਣਦੇ ਹੋਣਗੇ, ਉਹਨਾਂ ਨਾਲ ਮੈਂ ਥੀਏਟਰ ਕੀਤਾ 1999 ਤੋਂ ਲੈ ਕੇ 2007 ਤੱਕ।
ਬਿਲਕੁਲ ਬਿਲਕੁਲ ਭਾਈ ਮੰਨਾ।
ਉਹ ਹਮੇਸ਼ਾ ਕਹਿੰਦੇ ਸੀ ਬਈ ਸਾਹਮਣੇ ਵਾਲੇ ਨੂੰ ਜਦੋਂ ਆਪਾਂ ਮਿਲੀਏ ਤਾਂ ਐਦਾਂ ਮਿਲੀਏ ਕਿ ਉਹ ਆਪਾਂ ਨੂੰ ਯਾਦ ਰੱਖੇ, ਤੇ ਉਹੀ ਗੁੜਤੀ ਮਿਲੀ ਹੋਈ ਹੈ। ਮੈਂ ਇਸ ਫਿਲਮ ਦੇ ਵਿੱਚ ਇੱਕ ਅਭਿਨੇਤਾ ਦੇ ਤੌਰ ਤੇ ਕੰਮ ਕੀਤਾ, ਉਸ ਤੋਂ ਬਾਅਦ ਮੈਂ ਇੱਕ ਆਮ ਇਨਸਾਨ ਹਾਂ, ਮੈਂ ਉਸੇ ਤਰੀਕੇ ਨਾਲ ਜ਼ਿੰਦਗੀ ਜੀਣਾ ਚਾਹੁੰਦਾ। ਹੁਣ ਤੁਸੀਂ ਮੇਰੇ ਕੋਲੇ ਆਏ ਹੋ, ਤੁਸੀਂ ਮੈਨੂੰ ਇੱਜ਼ਤ ਦੇ ਰਹੇ ਹੋ, ਮੈਂ ਤੁਹਾਨੂੰ ਇੱਜ਼ਤ ਨਾ ਦਊਂਗਾ, ਤੁਹਾਨੂੰ ਮੈਂ ਚੰਗਾ ਹੀ ਨਹੀਂ ਲੱਗਣਾ। ਮੇਰਾ ਫਰਜ਼ ਬਣਦਾ ਜਮਹੂਰੀ ਕਿ ਮੈਂ ਤੁਹਾਨੂੰ ਇੱਜ਼ਤ ਦੇਵਾਂ, ਸਾਹਮਣੇ ਵਾਲੇ ਨੂੰ ਉਹਦੀ ਬਣਦੀ ਇੱਜ਼ਤ ਮਿਲੇ। ਇਹ ਤਾਂ ਬੇਸਿਕ ਚੀਜ਼ ਹੈ ਨਾ।
ਥੀਏਟਰ ਦਾ ਐਕਟਰ ਜਿਹੜਾ ਆ ਕਾਫੀ ਮੰਝਿਆ ਹੁੰਦਾ ਆ ਆਪਣੀ ਕਿਸੇ ਵੀ ਡਾਇਲੋਗ ਡਿਲੀਵਰੀ ਦੇ ਵਿੱਚ ਆ। ਜਦੋਂ ਇਹਦੇ ਡਾਇਲੋਗ ਜਿਹੜੇ ਡਿਲੀਵਰ ਕੀਤੇ ਆ, ਕਿੰਨਾ ਕੁ ਜਿਹੜਾ ਈਜ਼ੀ ਲੱਗਾ, ਕਿੰਨੀ ਕੁ ਈਜ਼ੀ ਟਾਸਕ ਹੈ, ਕਿੰਨਾ ਕੁ ਬੈਨੀਫਿਟ ਹੁੰਦਾ? ਆਮ ਤੌਰ ਤੇ ਕਲਾਕਾਰ ਜਿਹੜੇ ਨੇ ਇਦਾਂ ਹੀ ਬਣਨ ਲਈ ਚੱਲ ਜਾਂਦੇ, ਪਿੱਛੇ ਥੀਏਟਰ ਦੀ ਬੈਕਗ੍ਰਾਉਂਡ ਨਹੀਂ ਹੁੰਦੀ।
ਥੀਏਟਰ ਐਕਚੁਅਲੀ ਤੁਸੀਂ ਸਹੀ ਗੱਲ ਕਹੀ ਹੈ, ਥੀਏਟਰ ਨਾ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਜੇ ਕਿਸੇ ਨੇ ਕਲਾਕਾਰ ਬਣਨਾ, ਐਕਟਰ ਬਣਨਾ ਤਾਂ ਵੀ, ਜੇ ਨਹੀਂ ਬਣਨਾ ਨਾ ਤਾਂ ਵੀ, ਉਹਨੂੰ ਆਪਣੇ ਅਕੈਡਮਿਕਸ ਵੇਲੇ ਜਦੋਂ ਪੜ੍ਹਦਾ ਹੁੰਦਾ ਨਾ ਜਵਾਕ, ਉਦੋਂ ਉਹਨੂੰ ਥੀਏਟਰ ਜ਼ਰੂਰ ਜੁਆਇਨ ਕਰਨਾ ਚਾਹੀਦਾ ਸਕੂਲ ਕਾਲਜ ਦੇ ਵਿੱਚ। ਉਹ ਵੈਸੇ ਹੀ ਤੁਹਾਨੂੰ ਅੰਦਰੋਂ ਪ੍ਰਿਪੇਅਰ ਕਰਦਾ, ਤਿਆਰ ਕਰਦਾ, ਸਮਾਜ ਦੀ ਸਮਝ ਆਉਂਦੀ ਹੈ, ਕਿਉਂਕਿ ਆਪਾਂ ਨਾਟਕਾਂ ਨਾਲ ਰੂਬਰੂ ਹੁੰਦੇ ਹਾਂ, ਲਿਟਰੇਚਰ ਨਾਲ ਰੂਬਰੂ ਹੁੰਦੇ ਹਾਂ, ਆਪਾਂ ਨੂੰ ਸਮਝ ਆਉਂਦੀ ਹੈ ਥੋੜ੍ਹੀ ਥੋੜ੍ਹੀ, ਆਪਾਂ ਨੂੰ ਵਿਵਹਾਰ ਕਰਨ ਦੀ ਸਮਝ ਆਉਂਦੀ ਹੈ, ਕਿਸ ਤਰੀਕੇ ਦਾ ਬਿਹੇਵ ਕਰਨਾ। ਮੈਨੂੰ ਲੱਗਦਾ ਥੀਏਟਰ ਇੱਕ ਕਲਾਕਾਰਾਂ ਵਾਸਤੇ ਖਾਸ ਤੌਰ ਤੇ ਇੱਕ ਪੌੜੀ ਹੁੰਦੀ ਹੈ, ਤੁਹਾਨੂੰ ਸਮਝ ਆਉਂਦੀ ਹੈ ਕਿ ਆਪਣੇ ਆਪ ਨੂੰ ਇਮੋਟ ਕਿੱਦਾਂ ਕਰਨਾ, ਐਕਸਪ੍ਰੈਸ ਕਿੱਦਾਂ ਕਰਨਾ। ਸੋ ਮੈਨੂੰ ਲੱਗਦਾ ਇਹ ਜ਼ਰੂਰੀ ਹੈ।
ਤੁਹਾਡੇ ਜਿਹੜਾ ਇਸ ਫਿਲਮ ਦੇ ਵਿੱਚ ਤੁਹਾਡਾ ਫੇਵਰੇਟ ਜਿਹੜਾ ਸੀਨ ਕਿਹੜਾ ਆ, ਕਿਹੜਾ ਜਿਹੜਾ ਤੁਹਾਨੂੰ ਲੱਗਿਆ ਕਿ ਐਕਟਰ ਜਿਹੜਾ ਇਸ ਫਿਲਮ ਦੇ ਬਤੌਰ ਐਕਟਰ ਤੁਸੀਂ ਵੀ ਕੰਮ ਕਰ ਰਹੇ ਹੋ, ਤੁਹਾਡੇ ਲਈ ਜਿਹੜਾ ਹੈ ਸਭ ਤੋਂ ਬਿਹਤਰੀਨ ਸੀਨ ਕਿਹੜਾ ਲੱਗਾ ਤੇ ਐਕਟਰ ਕਿਹੜਾ ਵਧੀਆ ਲੱਗਿਆ?
ਇਹ ਚੁਣਨਾ ਰਵੀ ਜੀ ਥੋੜ੍ਹਾ ਜਿਹਾ ਔਖਾ ਹੋਊਗਾ। ਮੈਂ ਸੱਚੀ ਦੱਸਦਾ, ਮੈਨੂੰ ਸਾਰੇ ਸੀਨ ਇੰਨੇ ਸੋਹਣੇ ਲੱਗਦੇ ਨਾ ਇਸ ਫਿਲਮ ਦੇ। ਮੈਂ ਮੈਂ ਆਸ਼ਾ ਕਰਦਾ, ਮੈਂ ਇਹੀ ਧੰਨਵਾਦ ਕਰਦਾ ਰੱਬ ਦਾ, ਕੁਦਰਤ ਦਾ, ਸਮੇਂ ਦਾ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ। ਮੇਰੇ ਲਈ ਬਹੁਤ ਵੱਡੀ ਗੱਲ ਹੈ ਇਸ ਫਿਲਮ ਦਾ ਹਿੱਸਾ ਹੋਣਾ, ਪੰਕਜ ਸਰ ਨਾਲ ਕੰਮ ਕਰਨਾ।
ਅਸੀਂ ਗਰੰਟਡ ਮੰਨ ਲਈਏ ਕਿ ਜਿਹੜੀ ਵਿੱਚ ਸਪੇਸ ਮਿਲਦੀ ਹੈ, ਕੋਈ ਵੀ ਫਿਲਮ ਬਣਦੀ ਆ, ਉਹ ਜਿਹੜੀ ਟਾਈਮ ਦੀ ਜਿਹੜੀ ਸਪੇਸ ਮਿਲਦੀ ਹੈ, ਉਹ ਨਹੀਂ ਮਿਲੇਗੀ। ਬਿਲਕੁਲ ਜਿਹੜਾ ਆ ਡਾਇਲੌਗ ਡਿਲੀਵਰੀ ਜਿਹੜੀ ਆ
100% ਬਹੁਤ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤੀ ਜਾਊਗੀ ਇਹ ਫਿਲਮ, ਇਸ ਗੱਲ ਦੀ ਗਾਰੰਟੀ ਹੈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਇੱਕ ਇਨਸਾਨ ਦੇ ਤੌਰ ਤੇ ਮੇਰਾ ਇਹ ਮੈਸੇਜ ਹੈ ਸਾਰਿਆਂ ਨੂੰ ਕਿ ਆਪਾਂ ਜਿੰਨਾ ਹੋ ਸਕੇ ਪਿਆਰ, ਜਿੰਨੀ ਹੋ ਸਕੇ ਪੋਜ਼ਿਟਿਵਿਟੀ ਫੁੱਲ।
ਸੋ ਇਹ ਸਨ ਰਾਵੀ ਦੇ ਕੰਢੇ ਦੇ ਐਕਟਰ ਹਰੀਸ਼ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਫਿਲਮ ਜਿਹੜੀ ਆ ਬਿਹਤਰੀਨ ਕਨਸੈਪਟ ਲੈ ਕੇ ਆਈ ਆ ਔਰ ਬਹੁਤ ਲੰਬੇ ਸਮੇਂ ਬਾਅਦ ਜਿਹੜਾ ਆ ਅਜਿਹਾ ਕਨਸੈਪਟ ਵੇਖਣ ਨੂੰ ਮਿਲੇਗਾ, ਜਿੱਥੇ ਕਿ ਜਿਹੜਾ ਆ ਪੰਕਜ ਕਪੂਰ ਜੀ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ ਔਰ ਲਗਭਗ ਕਿਹਾ ਜਾ ਰਿਹਾ ਕਿ 30 ਸਾਲਾਂ ਬਾਅਦ ਜਿਹੜਾ ਆ ਤੁਹਾਨੂੰ ਉਹਨਾਂ ਦਾ ਕਰੈਕਟਰ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੇਖਣ ਨੂੰ ਮਿਲੇਗਾ। ਅਗਲੀ ਵਾਰ ਫਿਰ ਮਿਲਾਂਗੇ ਇੱਕ ਵੱਖਰੀ ਖਬਰ ਦੇ ਨਾਲ, ਉਹਨਾਂ ਦੇ ਲਈ ਮੈਨੂੰ ਤਾਂ ਇਜਾਜ਼ਤ।